ਇੱਥੋਂ ਦੀਆਂ ਹਕੂਮਤਾਂ ਵੱਡੇ ਹਮਲੇ ਲੈ ਕੇ ਆ ਰਹੀਆਂ ਸਾਡੇ ਤੇ, ਪਰ ਸਾਡੇ ਕਿਰਤੀ ਲੋਕਾਂ ਦੀ ਜੋ ਕੋਈ ਆਵਾਜ਼ ਚੱਕਦਾ, ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਇਹ ਕਹੇ ਕਹਿੰਦੇ ਵੀ ਕਾਂ ਟੰਕਦਾ ਸੀ ਮਾਰ ਕੇ, ਵੀ ਉਹਦੀ ਮਾਂ ਦੀ ਮੌਤ ਹੋਈ ਪਈ ਹੋਵੇ। ਇਹ ਦਿਖਾਉਂਦੇ ਆ ਲੋਕਾਂ ਨੂੰ ਵੀ ਅਸੀਂ ਭਾਈ ਫੇਰ ਵੀ ਨਹੀਂ ਉਹਦੇ ਸੰਸਕਾਰ ਤੇ ਆਉਣ ਦਿੰਦੇ। ਲੋਕ ਹੜ੍ਹ ਬਣ ਕੇ ਆਉਣਗੇ, ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਬਜ਼ਾਂ ਕਸਾਂਗੇ। ਉਹ ਸਗਨਦੀਪ ਨੂੰ, ਸਾਡੇ ਦੋਨੇ ਸਾਥੀਆਂ ਨੂੰ, ਬਲਦੇਵ ਸਿੰਘ ਚੌਕੇ ਨੂੰ ਰਿਹਾ ਕਰਾਵਾਂਗੇ।
ਇੱਕ ਪਾਸੇ ਦਾ ਕਾਤਲਾਂ ਨੂੰ ਤੇ ਬਲਾਤਕਾਰੀਆਂ ਨੂੰ ਪੈਰੋਲ ਦਿੱਤੀ ਜਾਂਦੀ ਆ, ਛੁੱਟੀ ਦਿੱਤੀ ਜਾਂਦੀ ਆ, ਤੇ ਜਿਹੜਾ ਕਿਸਾਨਾਂ, ਮਜ਼ਦੂਰਾਂ ਦੇ, ਟੀਚਰਾਂ ਦੀ ਹੱਕ ਦੀ ਆਵਾਜ਼, ਉਹ ਆਵਾਜ਼ ਉਠਾਉਣ ਖਾਤਰ ਉਹ ਦੋ ਕਿਸਾਨ ਆਗੂ ਜੇਲ੍ਹ 'ਚ ਡੱਕੇ ਆ। ਸਰਕਾਰ ਬੁੱਧੀਜੀਵੀਆਂ ਨੂੰ ਵੀ ਬੰਦ ਕਰਨ ਤੇ ਲੱਗੀ ਹੋਈ ਆ, ਪ੍ਰੈਸ ਦੀ ਵੀ ਆਵਾਜ਼ ਬੰਦ ਕਰਨ ਤੇ ਲੱਗੀ ਹੋਈ ਆ, ਤੇ ਕਿਸਾਨਾਂ ਦੇ ਅੰਦੋਲਨ ਨੂੰ ਵੀ ਜੇਲ੍ਹਾਂ 'ਚ ਬੰਦ ਕਰਕੇ ਉਹਨਾਂ ਨੂੰ ਆਏ ਆ ਕਿਸਾਨਾਂ ਦੀ ਆਵਾਜ਼ ਆ ਜਿਹੜੀ ਦਬ ਜੂਗੀ। ਭਗਵੰਤ ਮਾਨ ਨੂੰ ਭੁਲੇਖਾ ਤੇ ਔਰੰਗਜ਼ੇਬ ਨੂੰ ਵੀ ਭੁਲੇਖਾ ਸੀਗਾ, ਤੇ ਭੁਲੇਖਾ ਪਹਿਲਾਂ ਵੀ ਕੱਢਿਆ ਤੇ ਹੁਣ ਵੀ ਕੱਢ ਦੇਗਾ ਭਗਵੰਤ ਮਾਨ।
ਸਾਡਾ ਕਿਸਾਨ ਆਗੂ ਇਸ ਕਰਕੇ ਅੰਦਰ ਆ ਕਿ ਉਹ ਭ੍ਰਿਸ਼ਟਾਚਾਰ ਨੂੰ ਨੰਗਾ ਕਰਦੇ ਟੀਚਰਾਂ ਦੀ ਆਵਾਜ਼ ਚੱਕ ਰਿਹਾ ਸੀ।
ਚੌਕੇ ਸਕੂਲ ਦਰਸ਼ਕ ਦੀ ਲੜਾਈ ਚੱਲ ਰਹੀ ਸੀਗੀ। 5 ਅਪ੍ਰੈਲ ਤੋਂ ਸਾਡੇ ਦੋ ਆਗੂ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਇੱਥੋਂ ਦੇ ਹਾਕਮਾਂ ਨੇ, ਜੋ ਕਿ ਸਗਨਦੀਪ ਜਿਉਂ ਦਾ, ਉਹਦੀ ਮਾਂ ਦਾ ਦੇਹਾਂਤ ਹੋ ਗਿਆ 10 ਤਰੀਕ ਦਾ। ਵੀ ਸੰਸਕਾਰ ਤਾਂ ਭੇਜ ਦੋ, ਵੀ ਸੰਸਕਾਰ ਤੇ ਆ ਕੇ ਮੂੰਹ ਦੇਖ ਲਿਆ ਕਿ ਉਹ। ਇਸ ਕਰਕੇ ਭਰਾਵੋ ਉਹਨੂੰ ਸੰਸਕਾਰ ਤੇ ਵੀ ਸਗਨਦੀਪ ਨੂੰ ਜੇਲ੍ਹ ਦੇ ਵਿੱਚੋਂ ਨਹੀਂ ਭੇਜ ਰਹੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਇਸ ਵਕਤ ਬਠਿੰਡਾ ਬੱਸ ਸਟੈਂਡ ਦੇ ਬਿਲਕੁਲ ਅੱਗੇ ਮੌਜੂਦ ਹਾਂ, ਜਿੱਥੇ ਬੀਕੇਯੂ ਉਗਰਾਹਾਂ ਦੇ ਵੱਲੋਂ ਜਿਹੜਾ ਚੌਂਕ ਆ ਉਹ ਘੇਰ ਕੇ ਅਰਥੀ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ। ਤਾਂ ਗੱਲਬਾਤ ਉੱਥੇ ਕਰ ਲੈਂਦੇ ਆਗੂਆਂ ਦੇ ਨਾਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੂਰੇ ਦਾ ਪੂਰਾ ਚੌਂਕ ਆ ਉਹ ਜਾਮ ਕਰਤਾ। ਕਾਰਨ ਹੈ ਕਿ ਜਿਹੜੇ ਦੋ ਆਗੂ ਨੇ ਉਹ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ ਪਿਛਲੇ ਲੰਬੇ ਸਮੇਂ ਤੋਂ, ਲਗਭਗ 8 ਮਹੀਨੇ ਤੋਂ ਜਿਹੜੇ ਆਗੂ ਨੇ ਉਹ ਜੇਲ੍ਹਾਂ ਵਿੱਚ ਡੱਕੇ ਹੋਏ ਨੇ। ਤਾਂ ਉਸ ਦੇ ਰੋਸ ਵਜੋਂ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੰਜਾਬ ਸਰਕਾਰ ਦਾ ਪੁਤਲਾ ਬਣਾ ਕੇ ਫੂਕਿਆ ਜਾ ਰਿਹਾ। ਗੱਲਬਾਤ ਕਰ ਲੈਂਦੇ ਹਾਂ ਇੱਥੇ ਆਗੂਆਂ ਦੇ ਨਾਲ। ਪ੍ਰਧਾਨ ਜੀ, ਕੀ ਲੋੜ ਪੈ ਗਈ ਚੌਂਕ ਜਾਮ ਕਰਕੇ ਅਰਥੀ ਫੂਕ ਰਹੇ ਹੋ, ਕੀ ਕਾਰਨ ਨੇ?
ਇਹ ਅਸੀਂ ਅਰਥੀ ਫੂਕ ਰਹੇ ਹਾਂ ਜੋ ਕਿ ਜੌਂਦ ਪਿੰਡ ਦੇ ਵਿੱਚ ਜ਼ਮੀਨੀ ਘੋਲ ਚੱਲ ਰਿਹਾ ਸੀਗਾ, ਚੌਕੇ ਸਕੂਲ ਦਰਸ਼ਕ ਦੀ ਲੜਾਈ ਚੱਲ ਰਹੀ ਸੀਗੀ। 5 ਅਪ੍ਰੈਲ ਤੋਂ ਸਾਡੇ ਦੋ ਆਗੂ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਇੱਥੋਂ ਦੇ ਹਾਕਮਾਂ ਨੇ, ਜੋ ਕਿ ਸਗਨਦੀਪ ਜਿਉਂ ਦਾ, ਉਹਦੀ ਮਾਂ ਦਾ ਦੇਹਾਂਤ ਹੋ ਗਿਆ 10 ਤਰੀਕ ਦਾ। ਪਰ ਇੱਥੋਂ ਦੀ ਸਰਕਾਰ ਦੇ ਅਜੇ ਕੰਨ ਤੇ ਜੂੰ ਨਹੀਂ ਸਰਕੀ ਵੀ ਉਹਨੂੰ ਬਿਮਾਰ ਤੇ ਵੀ ਅਸੀਂ ਛੁੱਟੀ ਕਿਹਾ ਸੀ ਵੀ ਦੇ ਦਿਓ ਭਾਈ, ਮਾਂ ਉਹਦੀ ਉਡੀਕ ਰਹੀ ਆ, ਪਰ ਉਦੋਂ ਵੀ ਸਰਕਾਰ ਨੇ ਸਾਡੀ ਗੱਲ ਨਹੀਂ ਸੁਣੀ। ਤੇ ਹੁਣ ਭਰਾਵੋ ਉਹਦਾ ਦੇਹਾਂਤ ਹੋ ਗਿਆ, ਵੀ ਸੰਸਕਾਰ ਤਾਂ ਭੇਜ ਦਿਓ, ਵੀ ਸੰਸਕਾਰ ਤੇ ਆ ਕੇ ਮੂੰਹ ਦੇਖ ਲਿਆ ਕਿ ਉਹ। ਇਸ ਕਰਕੇ ਭਰਾਵੋ ਉਹਨੂੰ ਸੰਸਕਾਰ ਤੇ ਵੀ ਸਗਨਦੀਪ ਨੂੰ ਜੇਲ੍ਹ ਦੇ ਵਿੱਚੋਂ ਨਹੀਂ ਭੇਜ ਰਹੇ। ਅਸੀਂ ਅੱਜ ਇਹ ਪੂਰੇ ਸਿਸਟਮ ਦੀ, ਪੂਰੀ ਸਰਕਾਰ ਦੀ, ਇਹਨਾਂ ਦੇ ਤਾਣੇ ਬਾਣੇ ਦੀ ਆਹ ਅਰਥੀ ਫੂਕੀ ਆ ਭਰਾਵੋ, ਸਾਰੇ ਇੱਥੇ ਰਲੇ ਹੋਏ ਆ ਇਹ। ਇਸ ਕਰਕੇ ਆਹ ਬੱਸ ਅੱਡਾ ਜਿਹੜਾ ਅਸੀਂ ਅੱਜ 10 ਕੁ ਮਿੰਟਾਂ ਲਈ ਜਾਮ ਕੀਤਾਗਾ।
ਇਸ ਕਰਕੇ ਭਰਾਵੋ, ਅਸੀਂ ਇਹ ਸੱਦਾ ਦੇਣ ਆਏ ਆ ਵੀ ਆਓ, ਇੱਥੋਂ ਦੀਆਂ ਹਕੂਮਤਾਂ ਵੱਡੇ ਹਮਲੇ ਲੈ ਕੇ ਆ ਰਹੀਆਂ ਸਾਡੇ ਤੇ, ਪਰ ਸਾਡੇ ਕਿਰਤੀ ਲੋਕਾਂ ਦੀ ਜੋ ਕੋਈ ਆਵਾਜ਼ ਚੱਕਦਾ, ਉਹਨਾਂ ਦੀ ਆਵਾਜ਼ ਨੂੰ ਬੰਦ ਕਰਨ ਵਾਸਤੇ ਇਹ ਕਹਿੰਦੇ ਵੀ ਕਾਂ ਟੰਗਤਾ ਸੀ ਮਾਰ ਕੇ, ਵੀ ਉਹਦੀ ਮਾਂ ਦੀ ਮੌਤ ਹੋਈ ਪਈ ਹੋਵੇ। ਇਹ ਦਿਖਾਉਂਦੇ ਆ ਲੋਕਾਂ ਨੂੰ ਵੀ ਅਸੀਂ ਭਾਈ ਫੇਰ ਵੀ ਨਹੀਂ ਉਹਦੇ ਸੰਸਕਾਰ ਤੇ ਆਉਣ ਦਿੰਦੇ, ਪਰ ਇਹ ਹਾਕਮਾਂ ਦਾ ਭੁਲੇਖਾ ਹੋਊਗਾ। ਆਹ ਲੋਕ ਲਹਿਰ ਆ ਜਿਹੜੀ, ਲੋਕ ਹੜ੍ਹ ਬਣ ਕੇ ਆਉਣਗੇ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਨਬਜ਼ਾਂ ਕਸਾਂਗੇ, ਉਹ ਗਗਨਦੀਪ ਨੂੰ, ਸਾਡੇ ਦੋਨੇ ਸਾਥੀਆਂ ਨੂੰ, ਬਲਦੇਵ ਸਿੰਘ ਚੌਕੇ ਨੂੰ ਰਿਹਾ ਕਰਾਵਾਂਗੇ। ਇਸ ਕਰਕੇ ਅੱਜ ਅਸੀਂ ਉਹ ਰੋਸ ਵੱਲੋਂ ਲਗਾਤਾਰ ਹੀ ਅਸੀਂ 11 ਤਰੀਕ ਤੋਂ ਇੱਥੇ ਮੋਰਚਾ ਵੀ ਲਾਇਆ ਹੋਇਆ ਸਾਡਾ, ਤੇ ਅਸੀਂ ਰੋਜ਼ ਵੱਖਰੋ ਵੱਖਰਾ ਢੰਗ ਨਾਲ ਮੁਜ਼ਾਹਰਾ ਵੀ ਕਰਦੇ ਹਾਂ। ਅੱਜ ਅਸੀਂ ਇਹ ਸਿਸਟਮ ਦੀ ਅਰਥੀ ਫੂਕਦੇ ਹਾਂ। ਇਸ ਕਰਕੇ ਜਿੰਨਾ ਚਿਰ ਉਹ ਰਿਹਾ ਨਹੀਂ ਹੁੰਦੇ, ਓਨਾ ਚਿਰ ਸੰਘਰਸ਼ ਸਾਡਾ ਜਾਰੀ ਰਹੂਗਾ।
ਜੀ, ਤਾਂ ਦਿਖਾ ਦਿੰਨੇ ਆ, ਚੌਂਕ ਦੇ ਵਿਚਾਲੇ ਜਿਹੜੀ ਅਰਥੀ ਹੈ ਉਹ ਰੱਖ ਲਈ ਗਈ ਹੈ ਤੇ ਬਠਿੰਡਾ ਬੱਸ ਸਟੈਂਡ ਬਿਲਕੁਲ ਜਾਮ ਕਰ ਦਿੱਤਾ ਗਿਆ ਆ। ਆਸੇ-ਪਾਸੇ ਤਸਵੀਰਾਂ ਦਿਖਾ ਦਿੰਨੇ ਆ ਕਿ ਵੱਡੀ ਗਿਣਤੀ ਵਿੱਚ ਕਿਸਾਨ, ਬੀਕੇਯੂ ਉਗਰਾਹਾਂ ਦੇ ਕਿਸਾਨ ਨੇ ਜਿਹੜੇ, ਜੋ ਆਗੂ ਨੇ, ਜੋ ਵਰਕਰ ਨੇ, ਉਹ ਪਹੁੰਚੇ ਨੇ ਤੇ ਅਰਥੀ ਫੂਕ ਮੁਜ਼ਾਹਰਾ ਆ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਵੱਡੀ ਗਿਣਤੀ ਹੈ, ਅੱਜ ਚੌਂਕ ਜਾਮ ਕਰ ਲਿਆ।
ਮਗਰ ਹੋ ਜਾਓ ਯਾਰ।
ਪ੍ਰਧਾਨ ਜੀ, ਕਿਵੇਂ ਦੇਖਦੇ ਹੋ, ਮਤਲਬ ਜੇਲ੍ਹਾਂ ਵਿੱਚ ਡੱਕ ਕੇ ਕੀ ਕਹਿਣਾ ਚਾਹੁੰਦੇ ਆ ਕਿ ਲੋਕ ਹਟ ਜਾਣਗੇ ਬੋਲਣੋਂ, ਆਵਾਜ਼ ਚੱਕਣੋਂ ਹਟ ਜਾਣਗੇ ਆਪਣੀ?
ਸਰਕਾਰ ਬੁੱਧੀਜੀਵੀਆਂ ਨੂੰ ਵੀ ਬੰਦ ਕਰਨ ਤੇ ਲੱਗੀ ਹੋਈ ਆ, ਪ੍ਰੈਸ ਦੀ ਵੀ ਆਵਾਜ਼ ਬੰਦ ਕਰਨ ਤੇ ਲੱਗੀ ਹੋਈ ਆ, ਤੇ ਕਿਸਾਨਾਂ ਦੇ ਅੰਦੋਲਨ ਨੂੰ ਵੀ ਜੇਲ੍ਹਾਂ 'ਚ ਬੰਦ ਕਰਕੇ ਉਹਨਾਂ ਨੂੰ ਆਏ ਆ ਕਿਸਾਨਾਂ ਦੀ ਆਵਾਜ਼ ਆ ਜਿਹੜੀ ਦਬ ਜੂਗੀ। ਪਹਿਲਾਂ ਵੀ ਬਥੇਰੇ ਸਰਕਾਰਾਂ ਨੇ, ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਜ਼ੁਲਮ ਕੀਤਾ। ਭਗਵੰਤ ਮਾਨ ਨੂੰ ਭੁਲੇਖਾ ਤੇ ਔਰੰਗਜ਼ੇਬ ਨੂੰ ਵੀ ਭੁਲੇਖਾ ਸੀਗਾ, ਤੇ ਭੁਲੇਖਾ ਪਹਿਲਾਂ ਵੀ ਕੱਢਿਆ ਤੇ ਹੁਣ ਵੀ ਕੱਢਦਾ ਭਗਵੰਤ ਮਾਨ ਦਾ।
ਜਿਵੇਂ ਮਤਲਬ ਉਹ ਜੇਲ੍ਹ ਦੇ ਵਿੱਚੋਂ ਜ਼ਮਾਨਤ ਨਹੀਂ ਦੇ ਰਹੇ, ਮਤਲਬ ਇੱਕ ਜਦੋਂ ਕਿਸੇ ਦੀ ਮਾਂ ਦੀ ਮੌਤ ਹੋ ਜੇ ਉਹਨੂੰ ਮਿਲਣ ਨਹੀਂ ਦੇ ਰਹੇ, ਪਰ ਦੂਸਰੇ ਪਾਸੇ ਇੱਥੇ ਜਿਹੜੇ ਸਾਧਾਂ ਨੂੰ ਵਾਰ-ਵਾਰ ਜ਼ਮਾਨਤਾਂ ਮਿਲਦੀਆਂ ਨੇ, ਉਹ ਵੀ ਬਿਨਾਂ ਗੱਲ ਤੋਂ, ਬਿਨਾਂ ਕਾਰਨ ਤੋਂ ਵਾਰ-ਵਾਰ ਪੈਰੋਲਾਂ ਮਿਲਦੀਆਂ ਨੇ, ਪਰ ਅਜਿਹੇ ਲੋਕਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਂਦਾ।
ਜਿਹੜੀ ਸੱਚ ਦੀ ਆਵਾਜ਼ ਨੂੰ ਬੁਲੰਦ ਕਰਨਾ ਨੂੰ ਜਿਹੜੀ ਜੀਭ ਤੇ ਤਾਲਾਬੰਦੀ ਕਰ ਰਹੇ ਆ, ਇੱਕ ਪਾਸੇ ਦਾ ਕਾਤਲਾਂ ਨੂੰ ਤੇ ਬਲਾਤਕਾਰੀਆਂ ਨੂੰ ਪੈਰੋਲ ਦਿੱਤੀ ਜਾਂਦੀ ਆ, ਛੁੱਟੀ ਦਿੱਤੀ ਜਾਂਦੀ ਆ, ਤੇ ਜਿਹੜਾ ਕਿਸਾਨਾਂ, ਮਜ਼ਦੂਰਾਂ ਦੇ, ਟੀਚਰਾਂ ਦੀ ਹੱਕ ਦੀ ਆਵਾਜ਼ ਇੱਕ ਭ੍ਰਿਸ਼ਟ ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮੈਂ ਨਕੀਆ ਲੋਕਾਂ ਦੀ ਸੱਥਾਂ ਚੋਂ ਗੱਲ ਚੱਲਿਆ ਕਰੂ, ਇੱਕ ਸਕੂਲ ਦੀ ਮੈਨੇਜਮੈਂਟ ਦੇ ਨਕੀਆ ਵਿਰੁੱਧ ਭ੍ਰਿਸ਼ਟ ਤੇ ਉਹ ਆਵਾਜ਼ ਉਠਾਉਣ ਖਾਤਰ ਉਹ ਦੋ ਕਿਸਾਨ ਆਗੂ ਜੇਲ੍ਹ 'ਚ ਡੱਕੇ ਆ। ਇਹ ਨਾ ਅੱਜ ਦਵੇ ਨਾ ਕੱਲ੍ਹ ਦਵੇ।
ਤਾਂ ਇੱਕ ਵਾਰ ਫਿਰ ਦਿਖਾ ਦਿੰਨੇ ਆ, ਆਸੇ-ਪਾਸੇ ਜਿਹੜਾ ਘੇਰਾ ਆ ਉਹ ਕਾਫੀ ਵੱਡਾ। ਬਠਿੰਡਾ ਬੱਸ ਸਟੈਂਡ ਨੂੰ ਬਿਲਕੁਲ ਜਾਮ ਕਰ ਦਿੱਤਾ ਗਿਆ ਬੀਕੇਯੂ ਉਗਰਾਹਾਂ ਦੇ ਵਰਕਰਾਂ ਦੇ ਵੱਲੋਂ, ਕਿਸਾਨਾਂ ਦੇ ਵੱਲੋਂ। ਆਸੇ-ਪਾਸੇ ਸਾਰਾ ਟ੍ਰੈਫਿਕ ਆ ਜਿਹੜਾ ਉਹ ਰੋਕ ਲਿਆ ਗਿਆ, ਕਿਉਂਕਿ ਉਹਨਾਂ ਦਾ ਕਹਿਣਾ ਕਿ ਸਾਡੀ ਆਵਾਜ਼ ਆ ਜਿਹੜੀ ਉਹ ਸਰਕਾਰ ਨੇ ਸੁਣੀ ਨਹੀਂ ਹੈ। ਸਾਡੇ ਜਿਹੜੇ ਆਗੂ ਨੇ ਉਹਨਾਂ ਨੂੰ ਬਿਨਾਂ ਕਿਸੇ ਕਾਰਨ ਤੋਂ 8 ਮਹੀਨਿਆਂ ਤੋਂ ਉੱਪਰ ਦਾ ਸਮਾਂ ਹੋ ਗਿਆ ਜੇਲ੍ਹਾਂ ਵਿੱਚ ਡੱਕ ਕੇ ਰੱਖਿਆ ਹੋਇਆ। ਤਾਂ ਲਗਾਤਾਰ ਜਿਹੜੀ ਗੱਲਬਾਤ ਹੈ ਹੋਰਾਂ ਆਗੂਆਂ ਦੇ ਨਾਲ ਵੀ ਕਰ ਲੈਂਦੇ ਆ। ਇੱਥੇ ਸ਼ਿੰਗਾਰਾ ਸਿੰਘ ਮਾਨ ਹੋਣਗੇ। ਪ੍ਰਧਾਨ ਜੀ, ਕੀ ਲੋੜ ਪੈ ਗਈ ਚੌਂਕ ਜਾਮ ਕਰਨ ਦੀ? ਤੁਹਾਡੀ ਆਵਾਜ਼ ਵੈਸੇ ਸੁਣ ਨਹੀਂ ਰਹੇ।
ਨਹੀਂ ਸੁਣ ਨਹੀਂ ਰਹੇ। ਸਾਨੂੰ ਅੱਜ ਪੰਜਵਾਂ ਦਿਨ ਹੋ ਗਿਆ ਡੀਸੀ ਦਫ਼ਤਰ ਬਠਿੰਡਾ ਅੱਗੇ ਬੈਠਿਆਂ ਨੂੰ। ਉਦੋਂ ਤੋਂ ਲੈ ਕੇ ਅਸੀਂ ਘੰਟਾ ਲਾਉਂਦੇ ਆ, ਮੁਜ਼ਾਹਰਾ ਕਰਦੇ ਆ। ਅੱਜ ਅਸੀਂ ਇਹ ਵੀ ਸਾਡੀ ਗੱਲ ਨਹੀਂ ਸੁਣਦੇ, ਇਸ ਕਰਕੇ ਪੰਜਾਬ ਸਰਕਾਰ ਦੀ ਤੇ ਇੱਥੋਂ ਦੇ ਪ੍ਰਬੰਧ ਦੀ ਅਰਥੀ ਸਾੜ ਰਹੇ ਆ। ਇੱਥੇ ਅੱਡੇ 'ਚ ਖੜ ਕੇ ਅਸੀਂ ਆਪਦੀ ਗੱਲ ਸਾਰੇ ਲੋਕਾਂ ਤੱਕ ਪਹੁੰਚਾ ਰਹੇ ਆ। ਤੁਹਾਡਾ ਵੀ ਧੰਨਵਾਦ ਜਿਹੜੇ ਜਿਹੜੇ ਵੀ ਤੁਹਾਡੇ ਚੈਨਲ ਨੂੰ ਸੁਣ ਰਹੇ ਆ ਕਿ ਹਾਲਤ ਇਹ ਆ ਵੀ 5-6 ਦਿਨ ਹੋ ਗਏ ਸਾਡਾ ਕਿਸਾਨ ਆਗੂ ਇਸ ਕਰਕੇ ਅੰਦਰ ਆ ਕਿ ਉਹ ਭ੍ਰਿਸ਼ਟਾਚਾਰ ਨੂੰ ਨੰਗਾ ਕਰਦੇ ਟੀਚਰਾਂ ਦੀ ਆਵਾਜ਼ ਚੱਕ ਰਿਹਾ ਸੀ।
ਆਵਾਜ਼ ਚੱਕ ਰਿਹਾ ਸੀ।
ਉਹ ਨਹੀਂ ਚੱਕ ਰਿਹਾ ਸੀ, ਜਿਹੜੇ ਚੱਕ ਰਹੇ ਸੀ ਉਹਨਾਂ ਦੀ ਹਮਾਇਤ ਕਰ ਰਿਹਾ ਸੀ। ਇਹ ਕਸੂਰ ਆ ਤੇ ਉਹਦੀ ਮਾਤਾ ਮਰ ਗਈ ਆ। ਅਸੀਂ ਕਿਹਾ ਵੀ ਆਪਦੀਆਂ ਮਾਤਾ ਦੀਆਂ ਅੰਤਮ ਰਸਮਾਂ ਦੇਣ ਵਾਸਤੇ ਉਹਨੂੰ ਕੋਈ ਕੁਛ ਦਿਨਾਂ ਦੀ ਛੁੱਟੀ ਦੇ ਦਿਓ, ਕੋਈ ਉਹਦੀ ਜ਼ਮਾਨਤ ਕਰ ਦਿਓ। ਇਸ ਕਰਕੇ ਅਸੀਂ ਇੱਥੇ ਅਰਜ਼ੀਆਂ ਵੀ ਲਾਈਆਂ। ਇਸ ਕਰਕੇ ਉਹ ਇੱਧਰ ਸਾਨੂੰ ਇਹ ਨਹੀਂ ਦੇ ਰਹੇ। ਇਸ ਕਰਕੇ ਅਸੀਂ ਅੱਜ ਆਹ ਸਾਨੂੰ ਕੌੜਾ ਅੱਕ ਚੱਬਣਾ ਪਿਆ।
ਬਿਲਕੁਲ, ਤਾਂ ਉਹਨਾਂ ਦਾ ਕਹਿਣਾ ਕਿ ਲੋਕਾਂ ਨੂੰ ਸੁਣਾਉਣਾ ਸਾਡਾ ਮਕਸਦ ਹੈ, ਜਿਹੜੇ ਲੋਕ ਨੇ ਆਸੇ-ਪਾਸੇ, ਤਾਂ ਜੋ ਉਹਨਾਂ ਨੂੰ ਪਤਾ ਲੱਗ ਸਕੇ ਕਿ ਸਰਕਾਰ ਕਿਸ ਤਰੀਕੇ ਨਾਲ ਆਵਾਜ਼ ਨੂੰ ਲਗਾਤਾਰ ਦੱਬ ਰਹੀ ਹੈ। ਤਾਂ ਹੁਣ ਇਸ ਤੋਂ ਬਾਅਦ ਪੁਤਲਾ ਹੈ ਜਿਹੜਾ ਉਹ ਫੂਕਿਆ ਜਾਵੇਗਾ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਪੁਤਲਾ ਫੂਕਿਆ ਜਾਵੇਗਾ।